ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਜਰਸੀ ਤੁਹਾਨੂੰ ਦਿਖਾਉਣੀ, ਚੰਗੇ ਕੱਦ ਕਾਠ ਵਾਲੀ, ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਬੱਚੇ ਤੋਂ ਬਿਨਾਂ। ਛੋਟੇ ਛੋਟੇ ਰੇਟ ਹੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਜਿੰਦੇ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਆ,
ਐਡਰੈਸ ਹੈਗਾ ਵੀਰ ਜੀ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ, ਪਿੰਡ ਗਰੋਲੀ ਪੈਂਦਾ ਆਪਣਾ।
ਠੀਕ ਆ, ਫਾਟਕ ਦੇ ਲਾਗੇ ਘਰ ਆਪਣਾ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਇੱਕ ਤੋਕੜ ਗੱਭਣ ਵੱਡੀ ਜਰਸੀ ਤੇ ਦੋ ਬੱਚੇ ਤੋਂ ਬਿਨਾਂ ਗਾਵਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਤੋਕੜ ਗੱਭਣ ਐਂਡ ਤੇ ਵਿਖਾਵਾਂਗੇ, ਪਹਿਲਾਂ ਜਿਹੜੀਆਂ ਆਹ ਵਾਲੀਆਂ ਗਾਵਾਂ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਬਾਕੀ ਥਣ ਵੀ ਕਾਫੀ ਪਿਆਰਾ ਲੱਗਾ ਵਾ। ਕਿੰਨਾ ਵੀਰ ਜੀ ਦੁੱਧ ਇਹਦੇ ਕੋਲ
ਇਹਦੇ ਕੋਲ ਹਰਪ੍ਰੀਤ ਜੀ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਜੀ।
ਤਿਆਰ? ਬਾਰਾਂ ਲੀਟਰ ਪੱਕਾ ਦੁੱਧ ਘਰੋਂ ਚਵਾ ਦੋਗੇ ਜਿਹੜਾ ਹਨਾ।
ਹਾਂਜੀ ਹਾਂਜੀ ਹਾਂਜੀ। ਇੱਥੇ ਚਵਾ ਦਾਂਗੇ ਵੀਰ ਜੀ।
ਬਾਕੀ ਇਹ ਕਿ ਗਰਮੀ ਦਾ ਮੌਸਮ ਹੈ, ਇੱਥੋਂ ਹੀ ਕੋਈ ਆਪਣੀ ਚਵਾਈ ਕਰਕੇ ਖੜੇ, ਹਰ ਕਿਸੇ ਦੀ ਸਾਂਭ ਵੱਖੋ ਵੱਖਰੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਇਹਦੇ ਕੋਲ ਹਰਪ੍ਰੀਤ ਜੀ ਦੁੱਧ ਜ਼ਿਆਦਾ ਸੀ ਤੇ ਇਹਨੂੰ ਟੀਕਾ ਲਾ ਬੈਠੇ ਚਿੱਚੜਾਂ ਵਾਲਾ, ਚਿੱਚੜ ਤੇ ਸੁੱਕ ਗਏ ਤੇ ਦੁੱਧ ਵੀ ਸੁੱਕ ਗਈ ਦੋ ਕਿਲੋ, ਹੁਣ ਤੇਰਾਂ ਕਿਲੋ ਹੈਗਾ।
ਅੱਛਾ, ਠੀਕ ਆ। ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਕਿਤੇ ਵੀ ਪਸ਼ੂ ਲੈਣਾ ਵਾ, ਆਪਣੀ ਦੁੱਧ ਦੀ ਚਵਾਈ ਜਾਂ ਉੱਥੇ ਹੀ ਪਾਸ ਕਰਕੇ ਖੜਿਆ ਕਰੋ। ਹੈਗੀ ਜਰਸੀ ਕ੍ਰੋਸ ਆ ਤੇ ਹੈਗੀ ਬੱਚੇ ਤੋਂ ਬਿਨਾਂ। ਕੱਦ ਕਾਠ ਇਹਦਾ ਚੰਗਾ। ਅੱਜ ਲੈ ਆਓ ਜੀ। ਤੇ ਹੈਗੀ ਵੀ ਠੰਡੀ ਧੀਰੀ ਆ ਤੇ
ਪਸ਼ੂ ਦੀ ਕੁਆਲਿਟੀ ਵੀ ਚੰਗੀ ਹਰਪ੍ਰੀਤ ਜੀ, ਵਿਖਾ ਦਿਓ ਲਾਗੇ।
ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਅੱਜ ਲੈ ਆਓ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹ ਹਰਪ੍ਰੀਤ ਜੀ ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ।
ਹਾਂਜੀ, ਹਜ਼ਾਰ ਹੀ ਛੱਡ ਦਾਂਗੇ, ਦੇ ਦਾਂਗੇ ਵੀਰ ਜੀ।
ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ? ਅੱਛਾ, ਸਤਾਈ ਦੀ ਦੇ ਦੋਗੇ। ਤੇ ਇਹ ਆ ਤੇ ਦੁੱਧ ਘਰੋਂ ਜਿਹੜਾ ਚਵਾ ਦੋਗੇ?
ਹਾਂਜੀ ਹਾਂਜੀ। ਇੱਥੇ ਆਪਣੀ ਚੋਕੇ ਮੇਰਾ ਵੀ ਸੂਏ ਸਵਾਏ ਡੰਗਰ ਆ ਵੀਰ ਜੀ, ਆਪਣੀ ਦੋ ਟਾਈਮ ਚੋਕੇ।
ਹਾਂਜੀ। ਤੇ ਬਾਕੀ ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਦੋਗੇ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਹਰਪ੍ਰੀਤ ਜੀ ਇਹ ਵੀ ਜਰਸੀ ਸਾਹੀਵਾਲ ਜੀ, ਇਹਦੇ ਕੋਲ ਨੌ ਕਿਲੋ ਦੁੱਧ ਤਿਆਰ ਜੀ।
ਹਾਂਜੀ, ਹੈਗਾ ਪੱਕਾ ਦੁੱਧ ਨੌ ਲੀਟਰ।
ਹਾਂਜੀ ਹਾਂਜੀ। ਉਹਦੇ ਕੋਲ ਨੌ ਕਿਲੋ ਦੁੱਧ ਤਿਆਰ ਜੀ।
ਤੋਰੋ ਫਿਰ ਇਹਨਾਂ ਨੂੰ। ਇਹ ਵੀ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਇਹਦੇ ਕੋਲ ਨੌ ਲੀਟਰ ਜਿਹੜਾ ਤਿਆਰ ਦੱਸਦੇ।
ਬਾਕੀ ਹੈ ਗਰਮੀਆਂ ਵਾਲੀਆਂ ਵਾ, ਸੰਘਣੇ ਦੁੱਧ ਵਾਲੀਆਂ ਵਾ, ਗਰਮੀ ਝੱਲਣ ਵਾਲੀਆਂ ਵਾ ਜਿਹੜੀਆਂ। ਲੈ ਆਓ। ਤੇ ਇਹਦਾ ਮੁੱਲ ਵੀਰ ਜੀ ਫਿਰ ਪੰਜੀ ਹਜ਼ਾਰ ਦੀ, ਚੌਵੀ ਹਜ਼ਾਰ ਦੀ ਦੇ ਦੋਗੇ।
ਇਹ ਪੰਜੀ ਹਜ਼ਾਰ ਦੀ ਦੇ ਦਾਂਗੇ, ਉਹ ਚ ਹਜ਼ਾਰ ਹੀ ਛੱਡ ਦਾਂਗੇ, ਚੌਵੀ ਦੇ। ਹਾਂਜੀ।
ਠੀਕ ਆ। ਤੇ ਆਹ ਤੋਕੜ ਗੱਭਣ ਜੇ?
ਇਹ ਚਾਰ ਮਹੀਨੇ ਦੀ ਗੱਭਣ ਜੀ ਵੀਰ ਜੀ, ਉਹ ਛੇ ਕਿਲੋ ਜੀ।
ਅੱਛਾ, ਛੇ ਕਿੱਲੋ ਦੁੱਧ ਆ।
ਹਾਂਜੀ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਸੱਜਣ ਹਰਪੀ ਜੀ ਘਰ ਵਾਲੇ ਦੇ ਬੜਾ ਕੋ ਜਾਂਦੇ, ਪਰ ਵੀਹ ਕਿਲੋ ਵੱਛੀ ਤੋਂ ਚੋਇਆ ਹੋਊ ਜਿੱਡੀ ਵੱਛੀ।
ਠੀਕ ਆ।
ਹਾਂਜੀ।
ਤੇ ਥਣ ਥੁਣ ਪੂਰੇ ਜੇ?
ਇਹਦੇ ਹਰਪੀ ਜੀ ਪਰਲੇ ਥਾਂ 'ਚ ਵੀਹ ਧਾਰਾਂ ਵੱਧ ਜੀ, ਇਸ ਥਾਂ 'ਚ।
ਅੱਛਾ, ਉਹ ਚ ਵੱਧ ਆ।
ਹਾਂਜੀ।
ਇੱਧਰ ਮਤਲਬ ਵੀਹਾਂ ਕੁ ਧਾਰਾਂ ਦਾ ਜਿਹੜਾ ਥਣ ਦਾ ਕਹਿੰਦੇ ਕਿ ਫਰਕ ਆ, ਉਸ ਹਿਸਾਬ ਨਾਲ ਕੋਈ ਵੀਰ ਆਪਣਾ ਵੇਖ ਕੇ ਲੈ ਜੇ।
ਫਰਕ ਆ। ਹਾਂਜੀ। ਹੂੰ ਹੂੰ।
ਤੋਰ ਦੋ ਫਿਰ ਇਹਨਾਂ ਨੂੰ, ਆਪਣੀ ਚਵਾਈ ਕਰਕੇ ਲੈ ਜੇ। ਕੋਈ ਵੀ ਆ, ਭਾਵੇਂ ਛੋਟੇ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ ਜਿੱਥੋਂ ਵੀ ਖੜਨੀ ਹੈਗੀ। ਜਿਹੜੀ ਜਰਸੀ ਆ, ਬਾਕੀ ਇਹਦੇ ਮੂੰਹ ਦੇ ਲਾਗੇ ਥੋੜ੍ਹੀ ਜਿਹੀ ਗੁੰਮੀ ਜਿਹੀ ਹੋਈ ਸੀ, ਉਹ ਵੀ ਸੈੱਟ ਹੁੰਦੀ ਹੈ, ਥੋੜ੍ਹੀ ਜਿਹੀ ਰਹਿ ਗਈ ਹੈ।
ਉਹ ਬਾਗੀ ਹਰਪੀ ਜੀ।
ਹਾਂਜੀ, ਥੋੜ੍ਹਾ ਜਿਹਾ ਹੁਣ ਰਹਿ ਗਿਆ ਬਸ।
ਹਾਂ, ਗੁੰਮੀ ਡੰਗਰ ਤੇ ਹੋ ਜਾਂਦੀ ਏ, ਉਹ ਬਾਗੀ ਹੋ ਗਈ ਸਰ।
ਹਾਂਜੀ ਹਾਂਜੀ, ਲੈ ਜਾਓ। ਆਹ ਦੇਖ ਸਕਦੇ ਧੋਣ ਦੇ ਲਾਗੇ। ਬਾਕੀ ਉਹ ਦਿਖਾਉਣਾ ਸਾਡਾ ਫਰਜ਼ ਹੈ। ਬੰਦ ਹੋਵੇ ਜੀ ਇਹਨੂੰ। ਹਾਂ, ਬਾਕੀ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ ਤੇ ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਲੱਗੀ ਹੈ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹ ਹਰਪੀ ਜੀ ਦੇ ਬਾਈ ਹਜ਼ਾਰ।
ਬਾਈ ਹਜ਼ਾਰ ਦੀ।
ਹਾਂਜੀ।
ਅੱਜ ਫਿਰ ਬਾਈ, ਤੇਈ, ਚੌਵੀ ਹਜ਼ਾਰ ਹੀ ਚੱਲਣਾ ਕਿ ਕੰਮ।
ਇੱਥੇ ਵੀ ਚੱਲਣਗੇ।
ਬਾਕੀ ਕੋਈ ਫੋਨ ਲਾਵੇ ਤੇ
ਆਹ ਸੂਈਆਂ ਸੂਈਆਂ ਵੀ ਜੀ ਆਪਣੀ ਚੈੱਕ ਕਰਕੇ ਲੈ ਜਾਓ।
ਤਸੱਲੀ ਕਰਕੇ ਖੜੇ ਆ ਨਾ ਆਪਣੇ ਇੱਥੇ ਤੁਹਾਡੇ ਘਰੇ ਆ, ਇੱਥੇ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰ, ਕੋਈ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ।
ਹਾਂ, ਗਰਮੀ ਗੁਰਮੀ ਆ। ਹਾਂਜੀ ਹਾਂਜੀ। ਇੱਥੇ ਜਿੱਦਾਂ ਮਰਜ਼ੀ ਆਪਣੀ ਕੋਈ ਤਸੱਲੀ ਕਰਕੇ, ਜਦੋਂ ਅਗਲੇ ਨਾਲ ਸੌਦਾ ਹੀ ਹੋ ਗਿਆ, ਆਪਣੀ ਮਰਜ਼ੀ ਕਰੇ।
ਬਾਕੀ ਇਹ ਆ ਕਿ ਜਿੰਨੇ ਪੈਸੇ ਖਰਚਣੇ ਆ, ਜਿਸ ਤਰ੍ਹਾਂ ਤੁਸੀਂ ਪੈਸੇ ਖਰਚੇ ਆ, ਪਿੱਛੋਂ ਆਪਣੀਆਂ ਪਾਸ ਕਰਕੇ ਲਿਆਏ ਜੇ, ਤੇ ਇੱਥੋਂ ਵੀ ਜਿਹੜੇ ਖਰਚਣੇ ਇੱਥੋਂ ਹੀ ਤਸੱਲੀ ਕਰਕੇ ਖੜੇ ਹਨਾ।
ਹਾਂਜੀ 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 ਹਾਂਜੀ। ਆਪਣੀਆਂ ਕਰਕੇ ਖੜਨ ਵੀਰ ਜੀ।
ਹਾਂਜੀ, ਠੀਕ ਹੈ ਵੀਰ ਜੀ। ਆਹ ਜਿਹੜੇ ਪਸ਼ੂ ਆ ਜਿਹੜੇ ਤਿੰਨ ਹੀ ਵੀਰ ਜੀ ਹੁਣ ਵਿਕਾਊ ਕੀਤੇ ਆ। ਬਾਕੀ ਨਾ ਕੋਈ ਸਾਡੇ ਤੇ ਰਵੇ ਤੇ ਨਾ ਕੋਈ ਭਾਜੀ ਹੁਣਾਂ ਤੇ ਰਵੇ, ਆਪਣੀ ਆਪ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਜ਼ਿੰਮੇਵਾਰੀ ਤੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।